ਹੈਗਾ ਕਿ ਜਿਹੜੀ 12 ਲੱਖ ਦੀ ਛੋਟ ਇਨਕਮ ਟੈਕਸ ਤੋਂ, 12 ਲੱਖ ਦੀ ਤੱਕ ਦੀ ਜਿਹਦੀ ਇਨਕਮ ਹੈ, ਉਹਨੂੰ ਇਨਕਮ ਟੈਕਸ ਤੋਂ ਪੂਰਨ ਛੋਟ ਦਿੱਤੀ ਗਈ ਹੈ। ਏਡੀ ਵੱਡੀ ਛੋਟ ਪਹਿਲੀ ਵਾਰੀ ਦਿੱਤੀ ਹੈ ਔਰ ਉਮੀਦ ਤੋਂ ਵੱਧ ਦਿੱਤੀ ਹੈ। ਆਪਣੀ ਜਿਹੜੀ ਇਕਨੋਮੀ ਹੈ, ਇੰਨੀ ਕੁ ਸਟਰੋਂਗ ਹੋ ਚੁੱਕੀ ਹੈ ਕਿ ਆਪਾਂ ਇੱਕੋ ਸਟ੍ਰੋਕ ਦੇ ਵਿੱਚ ਕਰੋੜਾਂ ਲੋਕਾਂ ਨੂੰ ਟੈਕਸ ਫ੍ਰੀ ਕਰ ਸਕਦੇ ਹਾਂ। 50,000 ਸਕੂਲਾਂ ਦੇ ਵਿੱਚ ਲੈਬਸ, ਅਟਲ ਲੈਬਸ ਸ਼ੁਰੂ ਕੀਤੀਆਂ ਜਾਣੀਆਂ ਤਾਂ ਕਿ ਬੱਚੇ ਲੈਬੋਰਟਰੀਆਂ ਦੇ ਵਿੱਚ ਆਪਣੇ ਐਕਸਪੈਰੀਮੈਂਟ ਕਰ ਸਕਣ, ਸਿੱਖ ਸਕਣ। ਅੰਮ੍ਰਿਤਸਰ ਤੋਂ ਕਟੜਾ ਜਿਹੜਾ ਐਕਸਪ੍ਰੈਸਵੇ ਹੈ, ਉਹਦਾ ਜਿਹੜਾ ਨਿਰਮਾਣ ਹੈ, ਉਹ ਜਾਰੀ ਰਹਿਣਾ, ਇੱਕ ਇਕਨੋਮਿਕ ਕੋਰੀਡੋਰ ਬਣ ਰਿਹਾ ਹੈ। ਭਗਵੰਤ ਮਾਨ ਜੀ ਦੀ ਫੋਟੋ ਲੱਗੀ ਹੋਈ ਹੈ। ਸੋ ਉਹ ਤਾਂ ਉਹਨਾਂ ਦੀ ਆਦਤ ਹੈ, ਹਰ ਸਕੀਮ ਦੇ ਉੱਤੇ ਆਪਦੀ ਫੋਟੋ ਲਾਉਣਾ, ਹਰ ਸਕੀਮ ਨੂੰ ਆਪਦਾ ਬਣਾਉਣਾ ਜਾਂ ਸਕੀਮ ਨੂੰ ਫੇਲ ਕਰਨਾ। ਸਰੋਂ ਦਾ ਤੇਲ, ਖੰਡ, ਕਈ ਕੁਝ ਮਿਲਦਾ ਹੈ। ਖਜ਼ਾਨਾ ਹਰਿਆਣੇ ਦਾ ਕਦੇ ਖਾਲੀ ਨਹੀਂ ਹੋਇਆ, ਕਿਉਂਕਿ ਉਹਨਾਂ ਕੋਲੇ ਗੁੜਗਾਉਂ ਦੇ ਵਿੱਚ, ਪਾਣੀਪਤ ਦੇ ਵਿੱਚ ਜਿਹੜੀਆਂ ਆਪਣੀਆਂ ਲੁਧਿਆਣੇ ਵਗੈਰਾ ਦੀਆਂ ਇੰਡਸਟਰੀਆਂ ਸੀਗੀਆਂ, ਉਹ ਸਾਰੀਆਂ ਉੱਧਰ ਨੂੰ ਸ਼ਿਫਟ ਹੋ ਗਈਆਂ ਹਰਿਆਣੇ। ਯੂਪੀ ਨੂੰ ਤੁਸੀਂ ਦੇਖ ਰਹੇ ਹੋ, ਯੋਗੀ ਜੀ ਨੂੰ ਲੋਕ ਇਹ ਕਹਿੰਦੇ ਸੀ ਵੀ ਸਾਧ ਬੰਦਾ ਇਹਨੂੰ ਕੀ ਚਲਾਉਣੀ ਆਉਣੀ ਹੈ ਸਰਕਾਰ। ਉਹ ਵੀ ਇੱਕ ਐਗਜ਼ਾਮਪਲ ਬਣ ਗਿਆ ਪੰਜਾਬੀਆਂ ਵਾਸਤੇ ਵੀ ਉਹੋ ਜਿਹਾ ਮੁੱਖ ਮੰਤਰੀ ਚਾਹੀਦਾ। ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ। ਮੇਰੇ ਨਾਲ ਮੇਰੇ ਵੀਰ ਰਕੇਸ਼ ਜੈਨ ਜੀ, ਜ਼ਿਲ੍ਹਾ ਪ੍ਰਧਾਨ ਸਾਹਿਬ, ਪੁਰਾਣੇ ਸਾਡੇ ਪਹਿਲਾਂ ਪ੍ਰਧਾਨ ਰਹਿ ਚੁੱਕੇ ਸਤੀਸ਼ ਜੀ, ਸਾਰੇ ਮੇਨ ਅਹੁਦੇਦਾਰ, ਮੇਰੇ ਵੀਰ ਦਾਤੇਵਾਸ ਹੋਰੀ, ਪਰਮਜੀਤ ਹੋਰੀ, ਸਾਰੇ ਮੋਹਤਬਰ ਬੰਦੇ ਇੱਥੇ ਬੈਠੇ ਆ। ਨਾਲ ਹੀ ਪ੍ਰੈਸ ਵਾਲੇ ਵੀਰ ਜਿਹੜੇ ਸਾਡੇ ਸੱਦੇ ਤੇ ਇੱਥੇ ਆਏ ਨੇ ਅੱਜ, ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ, ਸਵਾਗਤ ਕਰਦੀ ਹਾਂ। ਮੇਨ ਆਪਾਂ ਗੱਲ ਅੱਜ ਬਜਟ ਬਾਰੇ ਕਰਾਂਗੇ। ਹੋਰ ਕੋਈ ਵਿਸ਼ਾ ਅੱਜ ਦੀ ਪ੍ਰੈਸ ਕਾਨਫਰੰਸ 'ਚ ਆਪਾਂ ਨਹੀਂ ਰੱਖਾਂਗੇ, ਕਿਉਂਕਿ ਇਹ ਇਸ ਵਾਸਤੇ ਆਪਾਂ ਸਪੈਸ਼ਲੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ। ਫਿਗਰਾਂ ਜਿਹੜੀਆਂ ਹੈਗੀਆਂ ਬਜਟ ਦੀਆਂ, ਉਹ ਨੋਟ ਕਰਨ ਵਾਸਤੇ ਅਸੀਂ ਤੁਹਾਨੂੰ ਸਾਰਾ ਜਿਹੜਾ ਸਾਡੇ ਕੋਲੇ PDF ਹੈ ਜਾਂ ਕਾਪੀ ਹੈਗੀ ਹੈ ਹਾਈਲਾਈਟਸ ਦੀ, ਉਹ ਅਸੀਂ ਤੁਹਾਨੂੰ ਬਾਅਦ 'ਚ WhatsApp ਕਰ ਦਿਆਂਗੇ। ਤੁਸੀਂ ਉੱਥੋਂ ਆਪਣੀ ਖਬਰ ਵਾਸਤੇ ਉਸ ਨੂੰ ਫਿਗਰਾਂ ਲੈ ਸਕਦੇ ਹੋ। ਮੇਨ ਜਿਹੜੀਆਂ ਗੱਲਾਂ ਬਜਟ ਦੀਆਂ, ਆਪਾਂ ਉਹਨਾਂ ਤੇ ਗੱਲਬਾਤ ਕਰਦੇ ਹਾਂ। ਸਭ ਤੋਂ ਜਿਹੜੀ ਚੀਜ਼ ਦਾ welcome ਹੋਇਆ, ਉਹ ਹੈਗਾ ਕਿ ਜਿਹੜੀ 12 ਲੱਖ ਦੀ ਛੋਟ ਇਨਕਮ ਟੈਕਸ ਤੋਂ, 12 ਲੱਖ ਦੀ ਤੱਕ ਦੀ ਜਿਹਦੀ ਇਨਕਮ ਹੈ, ਉਹਨੂੰ ਇਨਕਮ ਟੈਕਸ ਤੋਂ ਪੂਰਨ ਛੋਟ ਦਿੱਤੀ ਗਈ ਹੈ।
ਤੇ ਜਿਹੜੇ ਸੈਲਰੀਡ ਕਲਾਸ ਹੈ, ਕਿਉਂਕਿ ਉਹਨਾਂ ਨੂੰ 75,000 ਦੀ ਸਟੈਂਡਰਡ ਡਿਡਕਸ਼ਨ ਵੀ ਹੁੰਦੀ ਹੈ, ਤਾਂ 12,75,000 ਤੱਕ ਸਮਝ ਲਓ ਉਹਨਾਂ ਨੇ ਕੋਈ ਟੈਕਸ ਨਹੀਂ ਭਰਨਾ। ਐਡੀ ਵੱਡੀ ਛੋਟ ਪਹਿਲੀ ਵਾਰੀ ਦਿੱਤੀ ਹੈ ਔਰ ਉਮੀਦ ਤੋਂ ਵੱਧ ਦਿੱਤੀ ਹੈ। ਕਹਿਣ ਦਾ ਮਤਲਬ ਕਿ ਹਰ ਵਾਰੀ ਜਦੋਂ EMPLOYEES ਜਾਂ ਆਮ ਜਿਹੜੇ ਟੈਕਸ ਭਰਨ ਵਾਲੇ ਸਾਡੇ ਵੀਰ ਸੀਗੇ, ਮਤਲਬ ਫੈਮਿਲੀ ਸੀਗੀਆਂ, ਉਹ ਇਹ ਐਕਸਪੈਕਟ ਕਰਦੀਆਂ ਕਿ ਵੀ ਲੱਖ ਦੀ ਛੋਟ ਹੋਰ ਮਿਲ ਜੂ, 1.5 ਲੱਖ ਦੀ ਛੋਟ ਹੋਰ ਮਿਲ ਜੂ, ਪਰ ਇੱਕੋ ਦਮ ਐਡੀ ਵੱਡੀ ਛੋਟ ਮਿਲਣਾ ਇਹ ਐਕਸਪੈਕਟੇਸ਼ਨ ਤੋਂ ਕਿਤੇ ਵੱਧ ਕੇ ਸੀ, ਨਾ ਹੀ ਇੰਨੀ ਕਹਿ ਲਓ ਵੀ ਡਿਮਾਂਡ ਸੀਗੀ। ਇਹ ਚੀਜ਼ ਸਿਰਫ ਇਹ ਨਹੀਂ ਇੰਡੀਕੇਟ ਕਰਦੀ ਕਿ ਬਈ ਮਿਡਲ ਕਲਾਸ ਨੂੰ ਕਿੱਡੀ ਵੱਡੀ ਇੱਕ ਰਾਹਤ ਦਿੱਤੀ ਗਈ ਹੈ। ਇਹ ਚੀਜ਼ ਇਹ ਵੀ ਇੰਡੀਕੇਟ ਕਰਦੀ ਹੈ ਕਿ ਹੁਣ ਆਪਣਾ ਦੇਸ਼ ਇੰਨਾ ਕੁ ਸਕਸ਼ਮ ਹੋ ਚੁੱਕਿਆ ਹੈ ਕਿ ਉਹ ਇੰਨੀ ਕੁ ਰਾਹਤ ਲੋਕਾਂ ਨੂੰ ਦੇ ਸਕਦਾ ਹੈ। ਮਤਲਬ ਆਪਣੀ ਜਿਹੜੀ ਇਕੋਨਮੀ ਹੈ ਇੰਨੀ ਕੁ ਸਟਰੋਂਗ ਹੋ ਚੁੱਕੀ ਹੈ ਕਿ ਆਪਾਂ ਇੱਕੋ ਸਟ੍ਰੋਕ ਦੇ ਵਿੱਚ ਕਰੋੜਾਂ ਲੋਕਾਂ ਨੂੰ ਟੈਕਸ ਫ੍ਰੀ ਕਰ ਸਕਦੇ ਹਾਂ। ਸੋ ਇਹ ਇੱਕ ਇੰਡੀਕੇਸ਼ਨ ਹੈ ਕਿ ਜਿਹੜਾ ਆਪਾਂ ਵਿਕਸਿਤ ਭਾਰਤ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਹਰ ਵਰਗ ਵਾਸਤੇ ਸਕੀਮ ਹੈ। ਐਗਰੀਕਲਚਰ ਵਾਸਤੇ ਜਿਹੜਾ ਕਿਸਾਨ ਕ੍ਰੈਡਿਟ ਕਾਰਡ ਸੀਗਾ, ਉਹ ਪਹਿਲਾਂ 3 ਲੱਖ ਤੱਕ ਦਾ ਉਸ 'ਤੇ ਕ੍ਰੈਡਿਟ ਮਿਲਦਾ ਸੀਗਾ, ਹੁਣ ਉਸ ਦੀ ਲਿਮਿਟ ਵੱਧ ਕੇ 5 ਲੱਖ ਤੱਕ ਦੀ ਕਰਤੀ। ਕਿਸਾਨਾਂ ਵਾਸਤੇ ਹੀ ਜੇ ਆਪਾਂ ਉਹਨਾਂ ਨੇ ਮਿਲਟਸ ਵਾਸਤੇ, ਮਿਲਟਸ ਨੂੰ ਪ੍ਰਮੋਟ ਕਰਨ ਵਾਸਤੇ, ਪਲਸਸ ਨੂੰ, ਦਾਲਾਂ ਨੂੰ ਪ੍ਰਮੋਟ ਕਰਨ ਵਾਸਤੇ ਇੱਕ ਸਪੈਸ਼ਲ ਮਿਸ਼ਨ ਸ਼ੁਰੂ ਕੀਤਾ ਕਿ ਇੰਡੀਆ ਦੇ ਵਿੱਚ ਦਾਲਾਂ ਆਪਾਂ ਉਗਾਈਏ ਅਤੇ ਉਹਨਾਂ ਨੂੰ ਐਕਸਪੋਰਟ ਵੀ ਕਰੀਏ। ਹਾਈ ਯੀਲਡਿੰਗ ਵਰਾਇਟੀ ਸੀਡਸ ਦੀ, ਕਿਉਂਕਿ ਹੁਣ ਆਪਣਾ ਮੌਸਮ ਦੇ ਵਿੱਚ ਦਿਨ ਬ ਦਿਨ ਆਪਾਂ ਵੀ ਦੇਖਦੇ ਹਾਂ ਕਿ ਬਦਲਾਅ ਆ ਰਿਹਾ ਹੈ, ਇਸ ਕਰਕੇ ਬਹੁਤ ਸਾਰੀਆਂ ਨਵੀਆਂ ਨਵੀਆਂ ਬਿਮਾਰੀਆਂ ਫਸਲਾਂ ਨੂੰ ਲੱਗਦੀਆਂ, ਤਾਂ ਉਹਦੇ ਵਾਸਤੇ ਆਪਾਂ ਨੂੰ ਹਾਈ ਯੀਲਡਿੰਗ, ਪੈਸਟ ਰੈਜ਼ਿਸਟੈਂਟ ਅਤੇ ਜਿਹੜੀਆਂ ਕਲਾਈਮੇਟ ਨੂੰ ਵੀ ਬਰਦਾਸ਼ਤ ਕਰ ਸਕਣ, ਇੱਦਾਂ ਦੇ ਨਵੇਂ ਬੀਜਾਂ ਦੀ ਹੁਣ ਲੋੜ ਹੈ। ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਦੇ ਵਾਸਤੇ ਵੀ ਇੱਕ ਸਪੈਸ਼ਲ ਮਿਸ਼ਨ ਬਣਾਇਆ ਗਿਆ। ਬੱਚਿਆਂ ਨੂੰ ਧਿਆਨ 'ਚ ਰੱਖ ਕੇ, ਸਾਡੇ ਯੂਥ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਵਾਸਤੇ ਸਕਿੱਲ ਡਿਵਲਪਮੈਂਟ ਦੀਆਂ ਸਕੀਮਾਂ, ਸਕਿੱਲ ਡਿਵਲਪਮੈਂਟ ਦੇ ਲੋਨ, ਸਕੂਲਾਂ ਦੇ ਵਿੱਚ ਹਰ ਸਕੂਲ ਦੇ ਵਿੱਚ ਬਰੋਡਬੈਂਡ ਲਾਇਆ ਜਾਣਾ ਔਰ 50,000 ਸਕੂਲਾਂ ਦੇ ਵਿੱਚ ਲੈਬਸ, ਅਟਲ ਲੈਬਸ ਸ਼ੁਰੂ ਕੀਤੀਆਂ ਜਾਣੀਆਂ ਤਾਂ ਕਿ ਬੱਚੇ ਲੈਬੋਰਟਰੀਆਂ ਦੇ ਵਿੱਚ ਆਪਣੇ ਐਕਸਪੈਰੀਮੈਂਟ ਕਰ ਸਕਣ, ਸਿੱਖ ਸਕਣ।
ਸਕਿੱਲ ਡਿਵੈਲਪਮੈਂਟ ਤੇ ਸਪੈਸ਼ਲ ਸਟ੍ਰੈਸ ਹੈ ਔਰ ਉਹਦੇ ਤਹਿਤ ਲੇਡੀਜ਼ ਨੂੰ, ਐਸਸੀਜ਼ ਨੂੰ, ਐਸਟੀਜ਼ ਨੂੰ ਵੀ ਉਹਨਾਂ ਦੀ ਸਕਿਲਿੰਗ ਵਾਸਤੇ ਤੇ ਲੋਨ ਦੇਣ ਵਾਸਤੇ ਸਕੀਮਾਂ ਚਲਾਈਆਂ ਗਈਆਂ। ਉਸ ਤੋਂ ਬਿਨਾਂ ਇਨਫਰਾਸਟ੍ਰਕਚਰ ਤੇ ਬਹੁਤ ਵੱਡੇ ਵੱਡੇ ਪੱਧਰ ਤੇ ਇਨਵੈਸਟਮੈਂਟ ਹੋਣੀ ਹੈ। ਰੇਲਵੇ ਦਾ ਬਜਟ ਜੇ ਆਪਾਂ ਲਈਏ ਤਾਂ ਉਹਦੇ ਵਿੱਚ ਪੰਜਾਬ ਵਾਸਤੇ, ਪੰਜਾਬ ਦੇ ਵਿੱਚ ਜਿਹੜੀ ਪਿਛਲੇ 2014 ਤੱਕ ਪ੍ਰਤੀ ਸਾਲ ਜਿੰਨੀ ਕੁ ਰੇਲਵੇ ਲਾਈਨ ਲੇ ਕੀਤੀ ਜਾਂਦੀ ਸੀ, ਉਸ ਤੋਂ ਕਿਤੇ ਵੱਧ ਕਈ ਗੁਣਾ ਇਲੈਕਟ੍ਰੀਫਿਕੇਸ਼ਨ ਤੇ ਰੇਲਵੇ ਲਾਈਨਾਂ ਦਾ ਪ੍ਰਸਾਰ ਹੋਇਆ ਤੇ ਹੁਣ ਪੰਜਾਬ ਆਲਮੋਸਟ 100% ਰੇਲਵੇ ਇਲੈਕਟ੍ਰੀਫਿਕੇਸ਼ਨ ਹੋ ਚੁੱਕੀ ਹੈ। 30 ਸਟੇਸ਼ਨਾਂ ਦਾ, ਰੇਲਵੇ ਸਟੇਸ਼ਨਾਂ ਦਾ ਸਪੈਸ਼ਲ ਸਕੀਮ ਰਾਹੀਂ ਨਵੀਨੀਕਰਨ ਹੋ ਰਿਹਾ ਹੈ ਔਰ ਜਿਹੜਾ ਅੰਮ੍ਰਿਤਸਰ ਤੋਂ ਕਟੜਾ ਜਿਹੜਾ ਐਕਸਪ੍ਰੈਸਵੇ ਹੈ, ਉਹਦਾ ਜਿਹੜਾ ਨਿਰਮਾਣ ਹੈ ਉਹ ਜਾਰੀ ਰਹਿਣਾ, ਇੱਕ ਇਕਨੋਮਿਕ ਕੋਰੀਡੋਰ ਬਣ ਰਿਹਾ ਹੈ। ਸੋ ਬਹੁਤ ਸਾਰੀਆਂ ਸਕੀਮਾਂ ਜਿਹਦੇ ਵਿੱਚ ਯੂਥ, ਲੇਡੀਜ਼, ਬੱਚੇ, ਗਰੀਬ, ਹਰ ਵਰਗ ਨੂੰ ਕਵਰ ਕੀਤਾ ਗਿਆ। ਜਿਹੜੇ ਮਕਾਨ ਬਣਾਉਣ ਦੀ ਸਕੀਮ ਹੈ ਉਹ ਵੀ ਜਾਰੀ ਹੈ ਔਰ ਜਿਹੜੇ ਲੋ ਕਾਸਟ ਹਾਊਸ ਬਣਾਏ ਹੈ ਉਹ ਵੀ ਸਕੀਮ ਜਾਰੀ ਰਹਿਣੀ ਹੈ। ਇਸ ਸਾਲ ਵੀ 40,000 ਘਰਾਂ ਦਾ ਟਾਰਗੇਟ ਰੱਖਿਆ ਗਿਆ। ਉਸ ਤੋਂ ਬਿਨਾਂ ਜਿਵੇਂ ਈ ਸ਼ਰਮ ਕਾਰਡ ਹੈਗੇ ਹੈ, ਜਿਹੜੇ ਵਰਕਰਸ ਕਹਿ ਲਓ ਕਿ ਰੈਗੂਲਰ ਲੇਬਰ ਨਹੀਂ ਹੈਗੀ, ਜਿਹੜੀ ਡੇਲੀ ਵੇਜ ਕਹਿ ਲਓ ਜਾਂ ਉਸ ਤਰ੍ਹਾਂ ਦੀ ਲੇਬਰ ਹੈ, ਉਹਨਾਂ ਵਾਸਤੇ ਵੀ ਈ ਸ਼ਰਮ ਕਾਰਡ ਬਣਨੇ ਆ। ਫਿਰ ਉਹ ਯੋਜਨਾਵਾਂ ਉਹਨਾਂ ਵਾਸਤੇ ਹੈ ਜਿਹਦੇ 'ਚ ਉਹਨਾਂ ਨੂੰ ਹੈਲਥ ਦੀਆਂ ਫੈਸਿਲਿਟੀਜ਼ ਮਿਲਣੀਆਂ। ਸੋ ਇਸ ਤਰ੍ਹਾਂ ਦੀਆਂ ਸਕੀਮਾਂ ਲੇਬਰ ਕਲਾਸ ਵਾਸਤੇ ਵੀ ਸ਼ੁਰੂ ਕੀਤੀਆਂ ਗਈਆਂ, ਜਿੱਥੇ ਮਿਡਲ ਕਲਾਸ ਨੂੰ ਰਾਹਤ ਮਿਲੀ ਹੈ। ਪੋਸ਼ਣ ਦੀ ਸਕੀਮ ਐਡੋਲੋਸੈਂਟ ਗਰਲਸ, ਵਿਮੈਨ, ਛੋਟੇ ਬੱਚਿਆਂ ਵਾਸਤੇ ਜਿਹੜਾ ਆਂਗਨਵਾੜੀ ਤੇ ਪੋਸ਼ਣ ਦੀ ਸਕੀਮ ਹੈ ਉਹ ਵੀ ਜਾਰੀ ਰਹਿਣੀ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਕਾਰਜਕ੍ਰਮ ਹੈ ਉਹ ਸਾਰੇ ਕੁਛ ਜਿਹੜੇ ਪਹਿਲਾਂ ਚੱਲਦੇ ਸੀ ਉਹ ਵੀ ਜਾਰੀ ਰਹਿਣਗੇ ਔਰ ਨਵੇਂ ਜਿਹੜੀ ਪਿੰਡਾਂ ਦੇ ਵਿੱਚ ਆਪਾਂ ਡਰਿੰਕਿੰਗ ਵਾਟਰ ਦੀ ਸਕੀਮ ਸੀਗੀ, ਉਹ ਵੀ ਜਿਹੜਾ ਮਿਸ਼ਨ ਹੈਗਾ 2028 ਤੱਕ ਐਕਸਟੈਂਡ ਕਰਕੇ 100% ਕਵਰੇਜ ਦੇਣੀ ਹੈ। ਟੂਰਿਜ਼ਮ ਵਾਸਤੇ ਜੇ ਕੋਈ ਸਟੇਟ ਕੁਛ ਕਰਨਾ ਚਾਹੂਗੀ ਤਾਂ ਪਰਫਾਰਮੈਂਸ ਬੇਸਡ ਸਕੀਮਾਂ ਹੈਗੀਆਂ ਕਿ ਜੇ ਕੋਈ ਸਟੇਟ ਕੁਛ ਕਰਦੀ ਹੈ, ਪਰਫੋਰਮ ਕਰਦੀ ਹੈ ਟੂਰਿਜ਼ਮ ਦੇ ਵਿੱਚ, ਤਾਂ ਉਹਨਾਂ ਨੂੰ ਇਨਸੈਂਟਿਵ ਦਿੱਤੇ ਜਾਣਗੇ ਔਰ ਉਹਨਾਂ ਸ਼ਹਿਰਾਂ ਨੂੰ ਜਿੱਥੇ ਕੋਈ ਟੂਰਿਜ਼ਮ ਦੇ ਕੇਂਦਰ ਬਣਨਗੇ, ਉੱਥੇ ਸੈਂਟਰ ਸਰਕਾਰ ਵੱਲੋਂ ਸਪੈਸ਼ਲ ਫੈਸਿਲਿਟੀਜ਼ ਟੂਰਿਜ਼ਮ ਨੂੰ ਪ੍ਰਮੋਟ ਕਰਨ ਦੇ ਵਿੱਚ ਸੈਂਟਰ ਵੱਲੋਂ ਇਨਵੈਸਟ ਕੀਤਾ ਜਾਊਗਾ। ਸੋ ਇੱਦਾਂ ਦੀਆਂ ਸਕੀਮਾਂ ਬਰੋਡਲੀ ਬਜਟ ਦੇ ਵਿੱਚ ਹੈਗੀਆਂ। ਹੁਣ ਤੁਸੀਂ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਉਹ ਤੁਸੀਂ ਪੁੱਛ ਸਕਦੇ ਹੋ। ਹਾਂਜੀ।
2.5 ਲੱਖ ਰੁਪਏ ਸਕੀਮ ਕੱਲ੍ਹ ਹੀ ਖੁੱਲੀ, ਸਾਈਟ ਬਾਰੇ ਦੱਸੋ। ਇਹਦੇ ਵਿੱਚ ਕੀ ਸਕੀਮ ਹੈ? ਸਰਕਾਰ ਵੀ ਪ੍ਰਚਾਰ ਕਰ ਰਹੀ ਹੈ ਵੀ ਸਾਡੇ ਕੋਲ ਫਾਰਮ ਭਰੋ।
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹ ਸਕੀਮ 100% ਸੈਂਟਰ ਦੀ ਸਕੀਮ ਹੈ। ਕੋਈ ਵੀ ਵਿਅਕਤੀ ਜਿਹਦਾ ਘਰ ਰਿਪੇਅਰ ਹੋਣ ਯੋਗ ਹੈ ਜਾਂ ਬਣਨ ਯੋਗ ਹੈ, ਉਹਦੇ ਕੋਲ ਜਗ੍ਹਾ ਹੋਣੀ ਚਾਹੀਦੀ ਹੈ ਬਣਾਉਣ ਵਾਸਤੇ ਔਰ ਉਹਦਾ ਫਾਰਮ ਔਨਲਾਈਨ ਭਰਿਆ ਜਾਊਗਾ। 100% ਲੋਕਾਂ ਨੂੰ ਕੇਂਦਰ ਵੱਲੋਂ ਇਹ ਮਨਸ਼ਾ ਹੈਗੀ ਹੈ ਕਿ 100% ਜਿਹੜੇ ਹੈਗੇ ਆ ਲੋਕਾਂ ਨੂੰ ਘਰ ਮਿਲਣ ਜਿਨ੍ਹਾਂ ਕੋਲੇ ਘਰ ਨਹੀਂ ਹੈਗੇ। ਉਸ ਨੂੰ ਪੰਜਾਬ ਗੌਰਮੈਂਟ ਆਪਣੇ ਪੱਧਰ 'ਤੇ ਇਸ ਤਰ੍ਹਾਂ ਤਾਂ ਦੇਖੋ, ਰਾਸ਼ਨ ਦੀ ਸਕੀਮ ਵੀ ਹੈ, ਉਹ ਵੀ ਕੇਂਦਰ ਸਰਕਾਰ ਦੀ ਹੈ ਅਤੇ ਬਹੁਤ ਵੱਡੇ ਵੱਡੇ ਬੋਰਡ ਆਪਾਂ ਲੱਗੇ ਦੇਖੇ ਆ ਜਿੱਥੇ ਲਿਖਿਆ ਕੁਛ ਵਧੀਆ ਸ਼ਾਸਨ ਮੁਫਤ ਰਾਸ਼ਨ ਕਰਕੇ ਭਗਵੰਤ ਮਾਨ ਜੀ ਦੀ ਫੋਟੋ ਲੱਗੀ ਹੋਈ ਹੈ। ਸੋ ਉਹ ਤਾਂ ਉਹਨਾਂ ਦੀ ਆਦਤ ਹੈ ਹਰ ਸਕੀਮ ਦੇ ਉੱਤੇ ਆਪਦੀ ਫੋਟੋ ਲਾਉਣਾ, ਹਰ ਸਕੀਮ ਨੂੰ ਆਪਦਾ ਬਣਾਉਣਾ ਜਾਂ ਸਕੀਮ ਨੂੰ ਫੇਲ ਕਰਨਾ। ਜਿਵੇਂ ਆਯੁਸ਼ਮਾਨ ਭਾਰਤ ਦੀ ਸਕੀਮ ਨੂੰ ਫੇਲ ਕੀਤਾ ਹੋਇਆ ਔਰ ਡਾਕਟਰ ਪਿੱਟ ਰਹੇ ਹੈ ਜੀ, ਕਿਉਂਕਿ ਉਹਨਾਂ ਨੇ ਲੋਕਾਂ ਦਾ ਇਲਾਜ ਆਲਰੇਡੀ ਕੀਤਾ ਹੋਇਆ ਔਰ ਉਹਨਾਂ ਨੂੰ ਪੈਸੇ ਨਹੀਂ ਸਰਕਾਰ ਕੰਨੀਓਂ ਆ ਰਹੇ ਜਿਹੜੇ ਕਿ ਕੇਂਦਰ ਕੰਨੀਓਂ ਪੰਜਾਬ ਸਰਕਾਰ ਨੂੰ ਆ ਚੁੱਕੇ ਹੈ। ਸੋ ਇਹਦੇ 'ਚ ਕੋਈ ਡਾਊਟ ਨਹੀਂ ਕਿ ਘਰਾਂ ਦੀ ਸਕੀਮ, ਰਾਸ਼ਨ ਦੀ ਸਕੀਮ, ਇਹ ਸਾਰੀਆਂ ਸਕੀਮਾਂ ਕੇਵਲ ਤੇ ਕੇਵਲ ਕੇਂਦਰ ਦੀਆਂ ਸਕੀਮਾਂ।
ਮੈਡਮ, ਤੁਸੀਂ ਕਿਹਾ ਵੀ ਜਿਹੜਾ ਰਾਸ਼ਨ ਹੈ ਵੀ ਸੈਂਟਰ ਗਵਰਨਮੈਂਟ ਵੱਲੋਂ ਦਿੱਤਾ ਜਾ ਰਿਹਾ ਹੈ, ਪੰਜਾਬ ਸਰਕਾਰ ਐਡਵਰਟੀਜ਼ਮੈਂਟ ਕਰ ਰਹੀ ਹੈ ਖਾਲੀ। ਹਰਿਆਣਾ ਦੇ ਵਿੱਚ ਜਿਹੜੀ ਰਾਸ਼ਨ ਸਕੀਮ ਹੈ ਵੀ ਉਹ ਲੱਗਦਾ ਨਹੀਂ ਵੀ ਉਸ ਦੇ ਤਰਜ਼ ਦੇ ਆਧਾਰ 'ਤੇ ਪੰਜਾਬ ਦੇ ਵਿੱਚ ਵੀ ਉਹੀ ਸਕੀਮ ਜਿਹੜੀ ਲਾਗੂ ਕੀਤੀ ਜਾਣੀ ਚਾਹੀਦੀ ਹੈ?
ਦੇਖੋ, ਮੈਂ ਸ਼ੁਰੂ ਤੋਂ ਹੀ ਇਹ ਕਹਿ ਰਹੀ ਹਾਂ ਵੀ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਮਿਲਣੀਆਂ ਚਾਹੀਦੀਆਂ, ਗਰੀਬ ਜਨਤਾ ਨੂੰ ਖਾਸ ਕਰਕੇ ਵੱਧ ਤੋਂ ਵੱਧ ਸਹੂਲਤਾਂ ਮਿਲਣੀਆਂ ਚਾਹੀਦੀਆਂ। ਸਹੂਲਤਾਂ ਕਦੋਂ ਮਿਲਣਗੀਆਂ? ਜਦੋਂ ਕੋਈ ਵੀ ਸੂਬਾ ਜਾਂ ਕੇਂਦਰ ਦੇਣ 'ਚ ਸਕਸ਼ਮ ਹੋਊਗਾ। ਹੁਣ ਪਹਿਲੀ ਗੱਲ ਤਾਂ ਪੰਜਾਬ ਸਰਕਾਰ ਦੇ ਵਿੱਚ ਜਿੱਥੋਂ ਇੰਨੇ ਵੱਡੇ ਪੱਧਰ 'ਤੇ ਇੰਡਸਟਰੀ ਬਾਹਰ ਚਲੀ ਗਈ, ਜਿੱਥੋਂ ਦੇ ਵਪਾਰ ਠੱਪ ਹੋ ਕੇ ਰਹਿ ਗਏ, ਉਹ ਸੂਬੇ ਦੇ ਵਿੱਚ ਹਮੇਸ਼ਾ ਹੀ ਖਜ਼ਾਨਾ ਆਪਾਂ ਸੁਣ ਰਹੇ ਹਾਂ, ਕਈ ਸਾਲਾਂ ਤੋਂ ਸੁਣ ਰਹੇ ਹਾਂ ਕਿ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਖਜ਼ਾਨਾ ਵੀ ਖਾਲੀ ਹੈ ਅਤੇ ਸਹੂਲਤਾਂ ਵੀ ਨਹੀਂ ਦਿੱਤੀਆਂ ਗਈਆਂ। ਹਰਿਆਣੇ ਦੇ ਵਿੱਚ ਜਿੰਨਾ ਕੁ ਮੇਰੀ ਨੌਲੇਜ ਹੈ, ਉਹਨਾਂ ਨੂੰ ਰਾਸ਼ਨ ਦੇ ਵਿੱਚ ਸਰ੍ਹੋਂ ਦਾ ਤੇਲ, ਖੰਡ, ਕਈ ਕੁਛ ਮਿਲਦਾ।
ਖਜ਼ਾਨਾ ਹਰਿਆਣੇ ਦਾ ਕਦੇ ਖਾਲੀ ਨਹੀਂ ਹੋਇਆ, ਕਿਉਂਕਿ ਉਹਨਾਂ ਕੋਲੇ ਗੁੜਗਾਉਂ ਦੇ ਵਿੱਚ, ਪਾਣੀਪਤ ਦੇ ਵਿੱਚ ਜਿਹੜੀਆਂ ਆਪਣੀਆਂ ਲੁਧਿਆਣੇ ਵਗੈਰਾ ਦੀਆਂ ਇੰਡਸਟਰੀਆਂ ਸੀਗੀਆਂ, ਉਹ ਸਾਰੀਆਂ ਉੱਧਰ ਨੂੰ ਸ਼ਿਫਟ ਹੋ ਗਈਆਂ ਹਰਿਆਣੇ ਨੂੰ। ਔਰ ਇਸ ਟਾਈਮ ਉਹਨਾਂ ਦੀ GST collection ਆਪਣੇ ਨਾਲੋਂ ਕਈ ਗੁਣਾ ਜ਼ਿਆਦਾ, ਇਸੇ ਕਰਕੇ ਉਹ ਦੇ ਪਾ ਰਹੇ ਆ। ਲੇਡੀਜ਼ ਨੂੰ ਵੀ ਪਹਿਲਾਂ 2500 ਰੁਪਈਆ ਸੀ, ਹੁਣ 3500 ਰੁਪਈਆ ਪਰ ਮੰਥ ਉਹ ਦਿੰਦੇ ਆ। ਸੋ ਸਹੂਲਤਾਂ ਵੀ ਦਿੰਦੇ ਆ, ਖਜ਼ਾਨਾ ਵੀ ਭਰਿਆ ਰਹਿੰਦਾ, ਸਾਰਾ ਕੁਝ ਠੀਕ ਹੈ। ਤੇ ਮੈਂ ਤਾਂ ਕਹਿੰਦੀ ਹਾਂ ਕਿ ਮਿਲਣ, ਪਰ ਸਟੇਟ ਪਹਿਲਾਂ ਸਕਸ਼ਮ ਹੋਵੇ ਉਹ ਸਹੂਲਤਾਂ ਦੇਣ ਵਾਸਤੇ।
ਮੈਡਮ, ਦਿੱਲੀ 'ਚ ਭਾਜਪਾ ਦੀ ਸਰਕਾਰ ਆਈ ਹੈ ਤੇ ਪੰਜਾਬ 'ਚ ਹੁਣ ਕੀ ਗਤੀਵਿਧੀਆਂ ਅੱਗੇ ਲੈ ਕੇ ਆ ਰਹੇ ਹੋ ਜਾਂ ਕੀ ਤੁਹਾਡੀ ਤਿਆਰੀ ਹੈ ਕਿ ਆਉਣ ਵਾਲੇ ਸਮੇਂ 'ਚ ਪੰਜਾਬ 'ਚ?
ਦੇਖੋ, ਦਿੱਲੀ ਦੀ ਜਿਹੜੀ ਜਿੱਤ ਹੈਗੀ ਹੈ, ਉਹਦੇ ਵਿੱਚ ਪੰਜਾਬੀਆਂ ਦਾ ਵੀ ਬਹੁਤ ਰੋਲ ਹੈ। ਪੰਜਾਬੀਆਂ ਦਾ ਰੋਲ ਇਸ ਕਰਕੇ ਹੈ ਕਿ ਜਦੋਂ ਦਿੱਲੀ ਦੇ ਲੋਕਾਂ ਨੂੰ ਇਹ ਪਤਾ ਲੱਗਦਾ ਸੀ ਕਿ ਪੰਜਾਬ ਦੇ ਵਿੱਚ ਇਹਨਾਂ ਨੇ ਜੋ ਕੁਝ ਵੀ ਕਿਹਾ ਉਹ ਹਲੇ ਤੱਕ ਪੂਰਾ ਨਹੀਂ ਕਰਿਆ। ਠੀਕ ਹੈ ਕਿ ਲੋਕ ਦਿੱਲੀ ਦੇ ਵਿੱਚ ਵੀ ਉਹਨਾਂ ਤੋਂ ਦੁਖੀ ਸੀ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਇਸ ਕਰਕੇ ਦੁਖੀ ਹੈ ਕਿ ਅਸੀਂ 10 ਦਿਨ ਦਿੱਲੀ ਦੇ ਵਿੱਚ ਕੰਪੇਨ ਵਾਸਤੇ ਲਾ ਕੇ ਆਏ ਹਾਂ ਤੇ ਸਾਨੂੰ 10 ਦਿਨ ਉੱਥੇ ਰਹਿਣਾ ਔਖਾ ਹੋ ਗਿਆ ਸੀ। ਕਿਸੇ ਵੀ ਏਰੀਏ ਦੇ ਵਿੱਚ ਚਲੇ ਜਾਓ, ਸੀਵਰ ਦਾ ਮਾੜਾ ਹਾਲ, ਪਾਣੀ ਦਾ ਮਾੜਾ ਹਾਲ, ਸੀਵਰ ਦਾ ਪਾਣੀ ਦੂਜੇ ਪਾਣੀ ਦੇ ਵਿੱਚ ਮਿਕਸ ਹੋ ਰਿਹਾ। ਜਿਹੜੀਆਂ ਚੰਗੀਆਂ ਫੈਮਲੀਜ਼ ਹੈ ਉਹ ਤਾਂ ਚਲੋ ਆ ਬੋਟਲ ਵਾਲਾ ਪਾਣੀ ਅਫੋਰਡ ਕਰਦੀਆਂ, ਉਹ ਲੈ ਆਉਂਦੀਆਂ। ਬਾਕੀ ਵਿਚਾਰੇ ਜਿਹੋ ਜਿਹਾ ਪਾਣੀ ਪੀਂਦੇ ਆ, ਉਹ ਰੋ ਰਹੇ ਆ ਸਰਕਾਰ ਨੂੰ ਵੀ ਸਾਡਾ ਆਹ ਹਾਲ ਦਿੱਲੀ ਦਾ ਕਰਤਾ। ਨਾਲ ਹੀ ਲੱਗਦੇ ਜਿਹੜੇ ਹੋਰ ਸਟੇਟ ਕਹਿ ਲਓ ਸ਼ਹਿਰ ਹੈਗੇ ਆ, ਜਿਵੇਂ ਗੁੜਗਾਉਂ ਹੈ, ਉਹ ਇਸ ਟਾਈਮ ਦਿੱਲੀ ਨਾਲੋਂ ਕਿਤੇ ਵਧੀਆ। ਤਾਂ ਇੱਕ ਤਾਂ ਉਹਨਾਂ ਦਾ ਆਪਦਾ ਜਿਹੜਾ ਮਾੜਾ ਹਾਲ ਸੀ, ਇੱਕ ਪੰਜਾਬ ਦੇ ਵਿੱਚ ਜਾ ਕੇ ਜਦੋਂ ਅਸੀਂ ਦੱਸਦੇ ਸੀਗੇ ਵੀ ਉੱਥੇ ਤਾਂ ਆਹ ਕੁਛ ਹੋ ਰਿਹਾ, ਕਿਉਂਕਿ ਹੁਣ ਉਹਨਾਂ ਵਾਸਤੇ ਵੀ ਸੇਮ ਪ੍ਰੋਮਿਸ ਉਹ ਕਰਨ ਜਾ ਰਹੇ ਸੀ। ਆਮ ਆਦਮੀ ਪਾਰਟੀ ਹੁਣ ਦਿੱਲੀ ਦੀਆਂ ਮਹਿਲਾਵਾਂ ਨੂੰ ਵੀ ਕਹਿ ਰਹੀ ਸੀ ਵੀ ਤੁਹਾਨੂੰ ਅਸੀਂ 2-2 ਹਜ਼ਾਰ ਰੁਪਈਆ ਪ੍ਰਤੀ ਮਹੀਨਾ ਦਿਆ ਕਰਾਂਗੇ। ਉੱਥੇ ਅਸੀਂ ਜਾ ਕੇ ਉਹਨਾਂ ਨੂੰ ਦੱਸਿਆ ਵੀ ਇਹਨਾਂ ਨੇ ਪੰਜਾਬ 'ਚ ਹਲੇ 1000 ਨਹੀਂ ਦਿੱਤਾ, ਇੱਥੇ 2000 ਤੁਹਾਨੂੰ ਦੇਣ ਨਾ ਦੇਣ ਇਹਨਾਂ ਦਾ ਕੀ ਪਤਾ। ਉਸ ਦੇ ਬਰਾਬਰ ਹੀ ਮੋਦੀ ਜੀ ਦੇ ਗਰੰਟੀ ਕਾਰਡ ਸੀਗੇ ਕਿ ਵੀ ਉਹਨਾਂ ਵੱਲੋਂ ਦਿੱਤੀਆਂ ਵੀਆਂ ਗਰੰਟੀਆਂ, ਬੀਜੇਪੀ ਵੱਲੋਂ ਵੀ ਇਹ ਕਿਹਾ ਗਿਆ ਸੀ ਕਿ ਅਸੀਂ ਮਹਿਲਾਵਾਂ ਨੂੰ 2500 ਰੁਪਈਆ ਪ੍ਰਤੀ ਮਹੀਨਾ ਦੇਵਾਂਗੇ ਜੇਕਰ ਸਾਡੀ ਸਰਕਾਰ ਆ ਗਈ। ਪਰ ਬੀਜੇਪੀ ਦੀਆਂ ਗਰੰਟੀਆਂ ਤੇ ਲੋਕ ਵਿਸ਼ਵਾਸ ਕਰਦੇ ਸੀ, ਇਹਨਾਂ ਵੱਲੋਂ ਜੋ ਮੈਨੀਫੈਸਟੋ ਸੀਗਾ ਉਸ ਤੇ ਲੋਕਾਂ ਦਾ ਵਿਸ਼ਵਾਸ ਨਹੀਂ ਸੀਗਾ। ਸੋ ਇੱਕ ਬਹੁਤ ਵੱਡਾ ਕਹਿ ਲਓ ਦੋਨੇ ਪਾਰਟੀਆਂ ਦੇ ਵਿੱਚ ਫਰਕ ਲੋਕ ਸਮਝ ਪਾ ਰਹੇ ਸੀ, ਇਸੇ ਕਰਕੇ ਉੱਥੇ ਬੀਜੇਪੀ ਜਿੱਤੀ ਹੈ। ਔਰ ਇਹੀ ਗੱਲ ਨੂੰ ਅੱਗੇ ਅਸੀਂ ਲੈ ਕੇ ਜਾਵਾਂਗੇ। ਪੰਜਾਬ ਦੇ ਵਿੱਚ ਵੀ ਲੋਕ ਹੁਣ ਇਹ ਮਹਿਸੂਸ ਕਰ ਰਹੇ ਹੈ, ਕਾਂਗਰਸ ਨੂੰ ਦੇਖ ਚੁੱਕੇ ਆ, ਸਾਰੀਆਂ ਪਾਰਟੀਆਂ ਨੂੰ ਦੇਖ ਚੁੱਕੇ ਆ, ਆਮ ਆਦਮੀ ਪਾਰਟੀ ਨੂੰ ਵੀ ਦੇਖ ਚੁੱਕੇ ਆ। ਔਰ ਇਸ ਟਾਈਮ ਪੰਜਾਬ ਸਾਰੇ ਇੰਡੀਆ ਨਾਲੋਂ ਆਪਦੇ ਆਪ ਨੂੰ ਨੀਵਾਂ ਮਹਿਸੂਸ ਕਰ ਰਿਹਾ ਵੀ ਅਸੀਂ ਕਿੱਥੇ ਫਿਰਦੇ ਹਾਂ। ਲੋਕ ਇਹ ਸਮਝਦੇ ਆ ਵੀ ਅਸੀਂ ਜੇ ਸਾਡੀ ਕੋਈ ਵੀ ਮੰਗ ਹੈ, ਉਹ ਸਟੇਟ ਗੌਰਮੈਂਟ ਜੇ ਸੈਂਟਰ ਗੌਰਮੈਂਟ ਕੋਲੇ ਠੀਕ ਤਰ੍ਹਾਂ ਰੱਖੂਗੀ ਤਾਂ ਉਹ ਪੂਰੀ ਹੋਊਗੀ। ਸੋ ਵੱਖ-ਵੱਖ ਵਰਗਾਂ ਦੀਆਂ ਮੰਗਾਂ ਜਿਹੜੀਆਂ ਕੇਂਦਰ ਨਾਲ ਵੀ ਰਿਲੇਟਡ ਹੈ, ਉਹ ਮੰਗਾਂ ਬਾਰੇ ਵੀ ਲੋਕ ਇਹ ਮਹਿਸੂਸ ਕਰਦੇ ਆ ਵੀ ਜੇ ਸਾਡੀ ਇੱਥੇ ਸਰਕਾਰ ਹੋਵੇ, ਉਹਦਾ ਸਿੱਧਾ ਤਾਲਮੇਲ ਹੋਵੇ, ਸਾਡੀ ਗੱਲ ਉੱਥੇ ਤੱਕ ਪਹੁੰਚ ਜੇ। ਇੱਥੋਂ ਤੱਕ ਮੈਂ ਇਹ ਵੀ ਕਹੂੰਗੀ ਕਿ ਕਿਉਂਕਿ ਆਪਾਂ ਬਜਟ ਦੀ ਗੱਲ ਕਰ ਰਹੇ ਹਾਂ, ਹੋ ਸਕਦਾ ਪੰਜਾਬ ਦੇ ਵਿੱਚ ਹੋਰ ਬਹੁਤ ਕੁਝ ਹੋ ਜਾਂਦਾ ਇਸੇ ਬਜਟ ਦੇ ਵਿੱਚ ਵੀ, ਪਰ ਪਿਛਲੇ ਸਮੇਂ ਦੇ ਵਿੱਚ ਨੀਤੀ ਆਯੋਗ ਦੀਆਂ ਜਿਹੜੀਆਂ ਮੀਟਿੰਗਾਂ ਸੀਗੀਆਂ, ਉਹਨਾਂ ਨੂੰ ਅਟੈਂਡ ਕਰਨ ਲਈ ਤਿਆਰ ਨਹੀਂ ਮੁੱਖ ਮੰਤਰੀ। ਸਾਰੇ ਸੀਐਮ ਨੂੰ ਬੁਲਾਇਆ ਜਾਂਦਾ ਹੈ, ਸਭ ਨੂੰ ਉੱਥੇ ਸੱਦਿਆ ਜਾਂਦਾ ਵੀ ਤੁਸੀਂ ਆ ਕੇ ਆਪਦੀਆਂ ਗੱਲਾਂ ਬਾਤਾਂ ਰੱਖੋ ਸਟੇਟ ਦੀਆਂ, ਪਰ ਜਦੋਂ ਆਪਾਂ ਇਸ ਗੱਲ ਲਈ ਤਿਆਰ ਹੀ ਨਹੀਂ ਕਿ ਆਪਾਂ ਉੱਥੇ ਜਾ ਕੇ ਆਪਦੇ ਸਟੇਟ ਦੀ ਗੱਲ ਕਰੀਏ, ਤਾਂ ਫਿਰ ਸਟੇਟ ਸਫਰ ਕਰਦਾ। ਸੋ ਇਸ ਕਰਕੇ ਮੈਂ ਤਾਂ ਤੁਹਾਡੇ ਰਾਹੀਂ ਇਹ ਵੀ ਬੇਨਤੀ ਕਰੂੰਗੀ, ਕਿਉਂਕਿ ਤੁਸੀਂ ਵੀ ਪੱਤਰਕਾਰ ਵੀਰ ਵੀ ਇੱਕ ਬਹੁਤ ਵੱਡਾ ਸਾਧਨ ਹੁੰਦਾ ਹੈ ਜਿਹੜਾ ਕਿ ਲੋਕਾਂ ਨੂੰ ਸਮਝਾ ਵੀ ਸਕਦਾ ਹੈ, ਲੋਕਾਂ ਨਾਲ ਗੱਲਬਾਤ ਵੀ ਕਰ ਸਕਦਾ ਹੈ, ਕਿ ਪੰਜਾਬ ਦੇ ਭਲੇ ਲਈ ਇੱਕ ਵਾਰੀ ਇਹ ਜ਼ਰੂਰੀ ਹੈ ਕਿ ਅਜਿਹੀ ਸਰਕਾਰ ਬਣੇ ਜਿਹਦਾ ਕੇਂਦਰ ਨਾਲ ਤਾਲਮੇਲ ਸਹੀ ਹੋਵੇ। ਭਾਜਪਾ ਦੀ ਸਰਕਾਰ ਬਣਦੀ ਹੈ ਤਾਂ ਜਿਵੇਂ ਹਰਿਆਣਾ ਹੈ, ਅੱਜ ਯੂਪੀ ਨੂੰ ਤੁਸੀਂ ਦੇਖ ਰਹੇ ਹੋ, ਯੋਗੀ ਜੀ ਨੂੰ ਲੋਕ ਇਹ ਕਹਿੰਦੇ ਸੀ ਵੀ ਸਾਧ ਬੰਦਾ ਇਹਨੂੰ ਕੀ ਚਲਾਉਣੀ ਆਉਣੀ ਹੈ ਸਰਕਾਰ। ਉਹ ਵੀ ਇੱਕ ਐਗਜ਼ਾਮਪਲ ਬਣ ਗਏ ਆ ਪੰਜਾਬੀਆਂ ਵਾਸਤੇ ਵੀ ਉਹੋ ਜਿਹਾ ਮੁੱਖ ਮੰਤਰੀ ਚਾਹੀਦਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦੀ ਸਰਕਾਰ ਆਊਗੀ, ਇਹ ਸਾਡਾ ਵਿਸ਼ਵਾਸ ਹੈ, ਆਸ ਹੈ, ਪਰ ਆਉਣੀ ਚਾਹੀਦੀ ਹੈ, ਇਹ ਵੀ ਸਮੇਂ ਦੀ ਲੋੜ ਹੈ।
ਪੰਜਾਬ 'ਚ ਲੋਕਾਂ ਤੱਕ ਭਾਜਪਾ ਦੀ ਪਹੁੰਚ ਹੋ ਰਹੀ ਹੈ ਜੀ? ਤੁਹਾਨੂੰ ਲੱਗ ਰਿਹਾ ਕਿ ਇਸ ਟਾਈਮ ਪਹੁੰਚ ਹੋ ਚੁੱਕੀ ਹੈ ਜਾਂ ਹੋ ਗਈ ਹੈ?
ਦੇਖੋ, ਅਸੀਂ ਜਿਹੜੀ ਮੈਂਬਰਸ਼ਿਪ ਕਰੀ ਹੈ ਫਿਲਹਾਲ ਭਾਜਪਾ ਦੀ ਮੈਂਬਰਸ਼ਿਪ, ਔਰ ਉਹ ਮੈਂਬਰਸ਼ਿਪ ਜਿਹੜੀ ਕਰਨ ਦਾ ਢੰਗ ਪਾਰਟੀ ਦਾ ਹੈਗਾ, ਉਦੋਂ ਟਰਾਂਸਪੇਰੈਂਟ ਮੈਂਬਰਸ਼ਿਪ ਕੋਈ ਪਾਰਟੀ ਕਰ ਨਹੀਂ ਸਕਦੀ। ਕੋਈ ਉਹਦੇ ਵਿੱਚ ਫੇਕ ਬੰਦਾ ਨਹੀਂ ਹੈਗਾ, ਹਰ ਇੱਕ ਦਾ ਫੋਨ ਮੋਬਾਈਲ ਲੈ ਕੇ ਆਨਲਾਈਨ ਮੈਂਬਰਸ਼ਿਪ ਕੀਤੀ ਗਈ ਹੈ। ਔਰ ਇੱਕ ਘਰ ਦੇ ਵਿੱਚ ਅਗਰ 5 ਮੈਂਬਰ ਹੈ ਤੇ ਚਾਰਾਂ ਕੋਲੇ ਫੋਨ ਹੈ ਤਾਂ 4 ਬੰਦੇ ਹੀ ਮੈਂਬਰ ਬਣ ਸਕਦੇ ਆ ਭਾਜਪਾ ਦੇ, ਪੰਜਵਾਂ ਨਹੀਂ ਬਣ ਸਕਦਾ ਜਿਹਦੇ ਕੋਲੇ ਫੋਨ ਨਹੀਂ ਹੈਗਾ। ਤਾਂ ਮੈਂ ਇੱਥੇ ਇਹ ਕਹਿਣਾ ਚਾਹੁੰਦੀ ਹਾਂ ਵੀ ਸਾਡੀ ਮੈਂਬਰਸ਼ਿਪ ਦੇ ਵਿੱਚ ਇੱਕ ਵੀ ਫੇਕ ਬੰਦਾ ਨਹੀਂ ਹੈਗਾ ਔਰ ਬਹੁਤ ਵੱਡੇ ਪੱਧਰ ਤੇ ਮੈਂਬਰਸ਼ਿਪ ਉਹਨਾਂ ਹਲਕਿਆਂ ਦੇ ਵਿੱਚ ਹੋਈ ਹੈ ਜਿੱਥੋਂ ਉਮੀਦ ਨਹੀਂ ਸੀ ਕੀਤੀ ਜਾ ਸਕਦੀ। ਜਿਵੇਂ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਬਿਲਕੁਲ ਰੂਰਲ ਹਲਕੇ ਆ ਜਿਹੜੇ ਰਾਮਪੁਰਾ ਫੂਲ, ਮੌੜ, ਤਲਵੰਡੀ ਸਾਬੋ, ਜਿੱਥੇ ਇੱਕ ਵੀ ਸ਼ਹਿਰ ਨਹੀਂ ਪੈਂਦਾ, ਉਹਨਾਂ ਦੇ ਵੀ 10-10 ਹਜ਼ਾਰ, 11-11 ਹਜ਼ਾਰ ਮੈਂਬਰ ਅਸੀਂ ਆਨਲਾਈਨ ਕੀਤੇ ਆ।
ਉਹ ਇੱਕ ਫੇਜ਼ ਹੈ। ਇਸ ਤੋਂ ਬਾਅਦ ਸਾਡੇ ਸੰਗਠਨ ਦੀਆਂ ਚੋਣਾਂ ਹੋਣੀਆਂ, ਮੰਡਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਸਟੇਟ ਪ੍ਰਧਾਨ ਸਾਰੇ ਬਣਨੇ ਹੈ ਔਰ ਉਸ ਤੋਂ ਬਾਅਦ ਅਸੀਂ ਜਿਹਨੂੰ ਕਹਿੰਦੇ ਆ ਕਿ ਲੋਕਾਂ ਤੱਕ ਆਪਦੇ ਸੰਗਠਨ ਦੇ ਰਾਹੀਂ ਪਹੁੰਚ ਕਰਾਂਗੇ। ਜਿਸ ਕਿਸੇ ਤਰੀਕੇ ਨਾਲ ਤੁਹਾਡੇ ਰਾਹੀਂ ਕਹਿ ਲਓ, ਰੈਲੀਆਂ ਰਾਹੀਂ ਕਹਿ ਲਓ, ਲੋਕਾਂ ਨਾਲ ਗੱਲਬਾਤ ਕਰਾਂਗੇ ਔਰ ਮੈਨੂੰ ਪੂਰੀ ਉਮੀਦ ਹੈ ਕਿ ਲੋਕ ਹੁਣ ਤਿਆਰ ਹੈ ਭਾਜਪਾ ਨਾਲ ਜੁੜਨ ਵਾਸਤੇ।
ਮੈਡਮ, ਇਹ ਸਵਾਲ ਤਾਂ ਵੀ ਉੱਠਦਾ ਕਿ ਜਦੋਂ ਵੀ ਤੁਹਾਡੇ ਵੱਲੋਂ ਕੋਈ ਗੱਲ ਕੀਤੀ ਜਾਂਦੀ ਹੈ ਜਾਂ ਭਾਜਪਾ ਵੱਲੋਂ ਗੱਲ ਕੀਤੀ ਜਾਂਦੀ ਹੈ, ਉਹ ਇਕੱਲੇ ਪ੍ਰੈਸ ਨੋਟਾਂ ਤੱਕ, ਪ੍ਰੈਸ ਨੋਟਾਂ ਰਾਹੀਂ ਪੱਤਰਕਾਰਾਂ ਤੱਕ ਪਹੁੰਚਦੀ ਹੈ। ਜਦੋਂ ਵੀ ਤੁਹਾਡੀ ਕੋਈ ਮੀਟਿੰਗ ਹੁੰਦੀ ਹੈ, ਉਹਦੇ ਵਿੱਚ ਵੱਧ ਤੋਂ ਵੱਧ 25 ਜਾਂ 30 ਬੰਦੇ ਮੌਜੂਦ ਹੁੰਦੇ ਆ, ਮਤਲਬ ਕਿ ਜ਼ਿਆਦਾ ਗਿਣਤੀ ਉੱਥੇ ਦਿਖਦੀ ਨਹੀਂ।
ਹਾਂ, ਜਿਹੜੀ ਸਾਡੀ ਪਾਰਟੀ ਹੈ, ਆਰਗੇਨਾਈਜੇਸ਼ਨ ਪਾਰਟੀ ਹੈ, ਠੀਕ ਹੈ, ਆਰਗੇਨਾਈਜੇਸ਼ਨ ਬੇਸਡ ਪਾਰਟੀ ਹੈ। ਜਦੋਂ ਵੀ ਸਾਡੀਆਂ ਆਰਗੇਨਾਈਜੇਸ਼ਨ ਦੀਆਂ ਮੀਟਿੰਗਾਂ ਹੁੰਦੀਆਂ, ਉੱਥੇ ਅਸੀਂ ਇਹੀ ਅਪੇਕਸ਼ਾ ਕਰਦੇ ਹਾਂ ਵੀ ਆਰਗੇਨਾਈਜੇਸ਼ਨ ਦੇ ਬੰਦੇ ਹੀ ਆਉਣ। ਜਦੋਂ ਅਸੀਂ ਮੰਨ ਲਓ ਜ਼ਿਲ੍ਹਾ ਪ੍ਰਧਾਨ ਜਾਂ ਮੰਡਲ ਪ੍ਰਧਾਨਾਂ ਦੀ ਮੀਟਿੰਗ ਕਰਨੀ ਹੈ, ਤਾਂ ਅਸੀਂ ਉੱਥੇ ਮੰਡਲ ਪ੍ਰਧਾਨਾਂ ਨੂੰ ਹੀ ਸੱਦਦੇ ਹਾਂ, ਕਿਉਂਕਿ ਜਦੋਂ ਤੁਸੀਂ ਕੋਈ ਪਲਾਨ ਜਾਂ ਪਾਲਿਸੀ ਜਾਂ ਕੋਈ ਪ੍ਰੋਗਰਾਮ ਦੇਣਾ ਹੈ, ਉੱਥੇ ਇਕੱਠ ਵਿਖਾਉਣ ਦਾ ਨਹੀਂ ਕੋਈ ਫਾਇਦਾ ਹੁੰਦਾ। ਉੱਥੇ ਤਾਂ ਅਸੀਂ ਇੱਕ ਆਪਦਾ ਕਹਿ ਲਓ ਇੰਟਰਨਲੀ ਇੱਕ ਡਿਸੀਜਨ ਲੈਣਾ ਵੀ ਆਪਾਂ ਆਏਂ ਅੱਗੇ ਜਾਣਾ। ਇਹ ਚੀਜ਼ਾਂ ਹੁਣ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਇਕੱਠ ਦੀ ਗੱਲ, ਇਹ ਨਹੀਂ ਗਾ ਕਿ ਭਾਜਪਾ ਦੇ ਕਹਿਣ 'ਤੇ ਇਕੱਠ ਨਹੀਂ ਹੁੰਦਾ। ਹੁਣ ਅਸੀਂ ਜਿਸ ਦਿਨ BJP ਦੀ ਸਰਕਾਰ ਦਿੱਲੀ 'ਚ ਬਣੀ ਹੈ, ਉਸ ਦਿਨ ਅਸੀਂ ਪਿੰਡ ਗਏ, ਮੈਂ ਤੁਹਾਨੂੰ ਫੋਟੋਆਂ ਵੀ ਦਿਖਾਉਣੀ ਆ, ਬਿਨਾਂ ਬੁਲਾਇਆਂ 250-300 ਬੰਦਾ ਸਾਡੇ ਘਰੇ ਆਇਆ ਸੀ, ਬਿਨਾਂ ਬੁਲਾਇਆਂ। ਅਸੀਂ ਇਹ ਵੀ ਨਹੀਂ ਸੀ ਕਿਹਾ ਵੀ ਅਸੀਂ ਆਉਣਾ, ਸਿਰਫ ਕਿਉਂਕਿ ਬਾਕੀ ਸਾਰਿਆਂ ਨੇ ਇੱਕ ਦਿਨ ਪਹਿਲਾਂ ਲੱਡੂ ਵੰਡ ਲਏ ਸੀ ਅਤੇ ਅਸੀਂ ਉਸ ਦਿਨ ਚੰਡੀਗੜ੍ਹ ਸੀ। ਜਦੋਂ ਅਸੀਂ ਅਗਲੇ ਦਿਨ ਘਰੇ ਆਏ ਤਾਂ ਲੋਕ ਆਏ, ਕੋਈ ਐਸੀ ਗੱਲ ਨਹੀਂ, ਖੁਸ਼ੀ ਮਨਾਈ, ਪਟਾਕੇ ਚਲਾਏ, ਲੱਡੂ ਵੰਡੇ। ਪਰ ਇਹ ਚੀਜ਼ ਇਹ ਹੈ ਕਿ ਵੀ ਅਸੀਂ ਫਿਲਹਾਲ ਕਿਉਂਕਿ ਸੰਗਠਨ ਦੀ ਮੈਂਬਰਸ਼ਿਪ ਅਤੇ ਸੰਗਠਨ ਦੀਆਂ ਚੋਣਾਂ ਦੇ ਵਿੱਚ ਬਿਜ਼ੀ ਸੀਗੇ ਔਰ ਇੱਕ ਸ਼ਾਇਦ ਹੋਰ 15-20 ਦਿਨ ਰਹਾਂਗੇ, ਉਸ ਤੋਂ ਬਾਅਦ ਫੁੱਲ ਮੋਡ ਦੇ ਵਿੱਚ BJP ਆਪਦਾ ਪ੍ਰਚਾਰ ਪ੍ਰਸਾਰ ਕਰੂਗੀ। ਕੁਛ ਇਹ ਵੀ ਸੀ ਕਿ ਸਾਡੇ ਪਾਰਟੀ ਦੇ ਵਿੱਚ ਜਦੋਂ ਅਸੀਂ ਪ੍ਰਚਾਰ ਕਰਦੇ ਹਾਂ, ਉਹਦੇ ਵਿੱਚ ਰੁਕਾਵਟਾਂ ਵੀ ਵੱਧ ਪਾਈਆਂ ਜਾਂਦੀਆਂ, ਉਹ ਤੁਹਾਨੂੰ ਵੀ ਪਤਾ ਮੇਰੇ ਇਲੈਕਸ਼ਨਾਂ ਦੇ ਵਿੱਚ ਵੀ ਆਹੀ ਕੁਛ ਹੋਇਆ ਸੀਗਾ ਕਿ ਪਿੰਡਾਂ 'ਚ ਅਸੀਂ ਜਾਂਦੇ ਸੀ ਤਾਂ ਸਾਰੀਆਂ ਪਾਰਟੀਆਂ ਰਲ ਰੁਲ ਕੇ ਕਿਵੇਂ ਨਾ ਕਿਵੇਂ, ਵਿੱਚੇ ਸਰਕਾਰ, ਵਿੱਚੇ ਸਾਰਾ ਕੁਛ, ਕਿ ਕਿਵੇਂ ਨਾ ਕਿਵੇਂ BJP ਨੂੰ ਰੋਕੋ, ਕਿਉਂਕਿ ਸਭ ਤੋਂ ਵੱਧ ਜਿਹੜਾ ਡਰ ਹੈ ਉਹ ਇਸ ਟਾਈਮ ਹਰੇਕ ਨੂੰ BJP ਤੋਂ ਹੀ ਹੈ।
ਜੇ ਕਾਂਗਰਸ ਡਰਦੀ ਹੈ, ਜੇ ਆਪ ਡਰਦੀ ਹੈ, ਕੋਈ ਵੀ ਪਾਰਟੀ ਨੂੰ ਡਰ ਹੈ ਕਿਤੇ ਬੀਜੇਪੀ ਗਰੋ ਨਾ ਕਰ ਜੇ, ਹੋਰ ਤਾਂ ਕਿਸੇ ਦਾ ਡਰ ਵੀ ਹੈ ਨਹੀਂ। ਸੋ ਇਸ ਕਰਕੇ ਸਾਨੂੰ ਰੁਕਾਵਟਾਂ ਵੀ ਜ਼ਿਆਦਾ ਸੀ, ਪਰ ਹੁਣ ਨਹੀਂ। ਹੁਣ ਸਾਡੀ ਮੈਂਬਰਸ਼ਿਪ ਹੋ ਚੁੱਕੀ ਹੈ, ਹੁਣ ਦਿੱਲੀ ਵੀ ਅਸੀਂ ਜਿੱਤ ਚੁੱਕੇ ਹਾਂ। ਪੰਜਾਬ ਹੀ ਹੈ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਰਹਿ ਗਈ ਹੈ ਔਰ ਇਸ ਤੋਂ ਵੀ ਲੋਕ ਬਹੁਤ ਦੁਖੀ ਹੈ। ਬੀਜੇਪੀ ਹੁਣ ਇਸ ਤੋਂ ਬਾਅਦ ਫੁੱਲ ਮੋਡ 'ਚ ਚੱਲੂਗੀ ਔਰ ਬੀਜੇਪੀ 2027 ਦੇ ਵਿੱਚ ਪੰਜਾਬ 'ਚ ਆਊਗੀ।